ਸੈੱਟ ਨਹੀਂ ਆਉਂਦੀ। ਆਹ ਚੀਜ਼ ਆ ਬਈ, ਇਹਨੂੰ ਸਲੋ ਜੈਟ ਕਹਿੰਦੇ ਨੇ। ਇਹਦੇ ਛੋਟੇ ਛੋਟੇ ਕਚਰੇ ਆ ਜਾਂਦੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਇੱਕ ਵਧੀਆ ਜਾਣਕਾਰੀ ਦੇਵਾਂਗੇ, ਜਿਵੇਂ ਕਿ ਤੁਹਾਡੇ ਲਈ CT 100 motorcycle ਹੋਵੇ ਬਜਾਜ ਦਾ ਜਾਂ ਪਲੈਟੀਨਾ ਮੋਟਰਸਾਈਕਲ ਹੋਵੇ, ਉਹਦੀ ਐਵਰੇਜ ਦੀ ਬਹੁਤ ਸਮੱਸਿਆ ਹੁੰਦੀ ਹੈ। ਤੇ ਆਪਾਂ ਕਹਿੰਦੇ ਵੀ ਕਾਰਬੋਰੇਟਰ ਖੋਲ ਕੇ ਸੈਟਿੰਗ ਕਰ ਦਿਓ, ਵੀ ਉਹਦੇ ਵਿੱਚ ਕਿਹੜੀ ਸੈਟਿੰਗ ਹੁੰਦੀ ਹੈ ਜਿਹਦੇ ਨਾਲ ਤੁਹਾਡੇ ਮੋਟਰਸਾਈਕਲ ਦੀ ਐਵਰੇਜ ਹੁੰਦੀ ਹੈ ਫੁੱਲ। ਤੇ ਤੁਹਾਨੂੰ ਕਾਰਬੋਰੇਟਰ ਖੋਲ ਕੇ ਦਿਖਾਵਾਂਗੇ ਵੀ ਕਿਹੜੀ ਚੀਜ਼ ਨੂੰ ਸੈੱਟ ਕਰਨੀ ਪੈਂਦੀ ਹੈ, ਉਸ ਤੋਂ ਬਾਅਦ ਇਹਦੀ ਐਵਰੇਜ ਪੂਰੀ ਵਧੀਆ ਬਣ ਜਾਂਦੀ ਹੈ ਬਈ। ਇਹ ਹਰੇਕ ਕਾਰਬੋਰੇਟਰ ਦੇ ਵਿੱਚ ਨਹੀਂ ਦਿੱਕਤ ਆਉਂਦੀ, ਜਿਹੜੇ ਕਾਰਬੋਰੇਟਰਾਂ ਦੇ ਵਿੱਚ ਦਿੱਕਤ ਆਉਂਦੀ ਹੈ, ਆ ਦੇਖੋ ਬਈ, ਉਹਨਾਂ ਬਾਰੇ ਗੱਲ ਕਰਾਂਗੇ ਆਪਾਂ। ਜਿਵੇਂ ਕਿ ਮੈਚਰ ਜਿਹੜਾ ਹੁੰਦਾ ਹੈ, ਇਹ ਪ੍ਰੋਪਰ ਤਰੀਕੇ ਨਾਲ ਕੰਮ ਨਹੀਂ ਕਰਦਾ। ਜਿਹਨੂੰ ਇਹਨੂੰ ਆਪਾਂ ਛੇੜਖਾਨੀ ਕਰਦੇ ਆ, ਇਹਦੀ ਜਿਹੜੀ ਰੇਸ ਹੁੰਦੀ ਹੈ ਉਹ ਵੱਧਦੀ ਘਟਦੀ ਰਹਿੰਦੀ ਹੈ, ਪਰ ਉਹ ਨਾ ਕੰਮ ਕਰੇ ਤਾਂ ਆਪਾਂ ਰਬੜ ਵੀ ਪਾ ਦਿੰਦੇ ਆ, ਉਸ ਤੋਂ ਬਾਅਦ ਵੀ ਨਾ ਕੰਮ ਕਰੇ, ਉਹ ਚ ਕਿਹੜੀ ਚੀਜ਼ ਹੈ ਜਿਹੜੀ ਆਪਾਂ ਨੂੰ ਖੋਲ ਕੇ ਦੇਖਣੀ ਪੈਂਦੀ ਹੈ। ਨਹੀਂ ਤਾਂ ਇੰਨੀ ਜ਼ਰੂਰਤ ਹੁੰਦੀ ਨਹੀਂ ਹੈਗੀ ਕਾਰਬੋਰੇਟਰ ਖੋਲਣ ਦੀ, ਪਰ ਸਾਨੂੰ ਅੱਜ ਖੋਲ ਕੇ ਦੇਖਣਾ ਪੈਣੇ ਹੈ ਕਿਉਂਕਿ ਇਹਦੇ ਵਿੱਚ ਕੋਈ ਦਿੱਕਤ ਹੈ। ਉਹ ਕਿਹੜੀ ਦਿੱਕਤ ਹੈ, ਵੀਡੀਓ 'ਚ ਬਣੇ ਰਹੋ, ਤੁਹਾਨੂੰ ਵੀਡੀਓ ਫੁੱਲ ਦਿਖਾਵਾਂਗੇ ਆਪਾਂ। ਲੈ ਵੀ ਹੁਣ ਕਾਰਬੋਰੇਟਰ ਖੋਲਾਂਗੇ ਆਪਾਂ। ਕਾਰਬੋਰੇਟਰ ਖੋਲ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਹੋਰ ਤੁਹਾਨੂੰ ਦਿਖਾਉਣੇ ਆ ਬਈ ਕਿਹੜੀ ਚੀਜ਼ ਹੈ ਉਹ, ਜਿਹੜੇ ਆਪਾਂ ਨੂੰ ਸਾਫ਼ ਕਰਨ ਤੋਂ ਬਾਅਦ ਆਪਣੇ ਮੋਟਰਸਾਈਕਲ ਦਾ ਜਿਹੜਾ ਮੈਚਰ ਹੈ, ਐਵਰੇਜ ਹੈ, ਉਹ ਫੁੱਲ ਘੈਂਟ ਤਰੀਕੇ ਨਾਲ ਦਿੰਦਾ ਬਈ। ਆਇਓ ਬਈ, ਦੇਖੋ ਸਾਰੀ ਵੀਡੀਓ ਨੂੰ। ਲੈ ਵੀ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਤੇ ਨਾਲ ਨਾਲ ਸ਼ੇਅਰ ਕਰ ਦਿਆ ਕਰੋ, ਕਿਉਂਕਿ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ ਇਹ, ਕਿਉਂਕਿ ਹੋਰ ਵੀਰਾਂ ਦੇ ਵੀ ਫਾਇਦੇ ਹੋ ਜਾਣ, ਉਹ ਵੀ ਆਪਣੇ ਮੋਟਰਸਾਈਕਲ ਦਾ ਕੋਈ ਹੋਰ ਚੀਜ਼ ਪਾਉਣ ਤੋਂ ਬਚ ਜਾਣ, ਵੀ ਜਿਹੜੇ ਨੁਕਸ ਹੋਵੇ ਉਹੀ ਨੁਕਸ ਤੇ ਫੋਲੋ ਕਰਨ, ਉਹੀ ਚੀਜ਼ ਦਾ ਪਤਾ ਲੱਗੇ। ਲੈ ਉਹ ਚੀਜ਼ ਦਿਖਾਵਾਂਗੇ ਜਿਹੜੇ ਆਪਾਂ ਕਾਰਬੋਰੇਟਰ ਖੋਲ ਕੇ ਫੇਰ ਸੈਟਿੰਗ ਕਰਦੇ ਆ। ਨਹੀਂ ਤਾਂ ਆਪਾਂ ਕੀ ਕਰਦੇ ਹੁੰਨੇ ਆ, ਕਾਰਬੋਰੇਟਰ ਦਾ ਜੈਟ ਖੋਲ ਲਿਆ, ਠੀਕ ਹੈ ਜੀ, ਤੇ ਮੈਚਰ ਦੀ ਰਬੜ ਪਾਤੀ, ਵੀ ਮੇਨ ਕਿਹੜੀ ਚੀਜ਼ ਹੈ ਉਹ ਚੀਜ਼ ਦੱਸਾਂਗੇ ਤੁਹਾਨੂੰ। ਲੈ ਆਪਾਂ ਹੁਣ ਪਹਿਲਾਂ ਧੋਵਾਂਗੇ ਸਾਰਾ ਕਾਰਬੋਰੇਟਰ ਨੂੰ ਖੋਲ ਕੇ ਤੇ ਤੁਹਾਨੂੰ ਉਹ ਚੀਜ਼ ਵੀ ਦਿਖਾਵਾਂਗੇ ਕਿਹੜੀ ਚੀਜ਼ ਹੈ ਉਹ।
ਮਾਰ ਕੇ ਕੱਢੀ ਜਾਊਂਗਾ।
ਲੈ ਵੀ ਕੱਲਾ ਕੱਲਾ ਪਾਰਟ ਆਪਾਂ ਅਲੱਗ-ਅਲੱਗ ਕਰਦੇ ਆ, ਫਿਟਿੰਗ ਕਰਨ ਵੇਲੇ ਤੁਹਾਨੂੰ ਦੱਸਾਂਗੇ ਵੀ ਕਿਹੜੀ ਚੀਜ਼ ਹੈ ਉਹ, ਤੇ ਖੋਲ ਕੇ ਦਿਖਾਉਂਦੇ ਤੁਹਾਨੂੰ। ਆ ਦੇਖੋ, ਆ ਪਿੰਨ ਆਪਾਂ ਕੱਢ ਚੁੱਕੇ ਆ। ਸਾਰੀ ਚੀਜ਼ ਨੂੰ ਅਲੱਗ-ਅਲੱਗ ਕਰਾਂਗੇ ਤੇ ਆ ਜਿਹੜੇ ਦੋ ਹੀ ਨਟ ਆਪਣੇ ਜੈਟ ਨੇ, ਇਹਨਾਂ ਨੂੰ ਵੀ ਖੋਲਾਂਗੇ। ਤੁਹਾਨੂੰ ਸਾਰੀ ਕੰਪਲੀਟ ਵੀਡੀਓ ਦੇਖਿਓ ਬਈ, ਇਹਦੇ ਵਿੱਚ ਪੂਰਾ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਪਤਾ ਲੱਗੂ ਵੀ ਕਾਰਬੋਰੇਟਰ ਖੋਲ ਕੇ ਮਕੈਨਿਕ ਕਰਦੇ ਕੀ ਹੁੰਦੇ ਨੇ। ਜਿਹੜੇ ਕਹਿੰਦੇ ਨੇ ਵੀ ਐਵਰੇਜ ਤੁਹਾਡੀ ਸੈੱਟ ਕਰਦਾ ਮੈਂ ਕਾਰਬੋਰੇਟਰ ਖੋਲ ਕੇ, ਉਹ ਕਿਹੜੀ ਚੀਜ਼ ਆ, ਉਸ ਨੂੰ ਉਹ ਚੀਜ਼ ਦੱਸਾਂਗੇ। ਲੈ ਵੀ ਵੀਡੀਓ ਚੰਗੀ ਲੱਗਦੀ ਸ਼ੇਅਰ ਜ਼ਰੂਰ ਕਰਿਆ ਕਰੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡੇ ਵੀ ਮੋਟਰਸਾਈਕਲ ਦੀ ਐਵਰੇਜ ਘੱਟ ਹੈ। ਸਾਰਾ ਕੁਝ ਕਰਾ ਚੁੱਕੇ ਆ, ਪਰ ਤੁਸੀਂ ਆਹ ਸੈਟਿੰਗ ਵੀ ਜ਼ਰੂਰ ਕਰਵਾ ਲਿਓ, ਇਹ ਵੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਆਪਾਂ ਐਵਰੇਜ ਵਾਲੀ ਵੀਡੀਓ ਕਾਫੀ ਸਾਰੀ ਵੀਡੀਓ ਪਾਈਆਂ ਹੋਈਆਂ ਨੇ।
ਉਹਦੇ ਕਰਕੇ ਆਪਾਂ ਇਹ ਵੀਡੀਓ ਨਹੀਂ ਪਾਈ ਤੀ, ਇਸ ਕਰਕੇ ਆਪਾਂ ਨੂੰ ਇਹ ਵੀਡੀਓ ਪਾਉਣੀ ਪੈ ਗਈ। ਤੁਸੀਂ ਐਵਰੇਜ ਵਾਲੀ ਆਪਣੀਆਂ 4 ਮਹੀਨੇ ਪਹਿਲਾਂ ਦੀ ਵੀਡੀਓ ਦੇਖ ਸਕਦੇ ਹੋ, ਉਹਨਾਂ ਵੀਡੀਓ ਦੇ ਵਿੱਚ ਟੋਟਲ ਗੱਲਬਾਤ ਦੱਸੀ ਹੋਈ ਹੈ। ਆਪਾਂ ਇਹਨੂੰ ਕੱਲੀ ਕੱਲੀ ਚੀਜ਼ ਨੂੰ ਖੋਲ੍ਹ ਕੇ ਸਾਫ਼ ਕਰਾਂਗੇ, ਤੁਹਾਨੂੰ ਉਹ ਚੀਜ਼ ਵੀ ਦੱਸਾਂਗੇ ਵੀ ਸਾਰੀ ਕੁਝ ਸੈਟਿੰਗ ਕਰਨ ਤੋਂ ਬਾਅਦ ਇੱਕ ਛੋਟੀ ਜਿਹੀ ਸੈਟਿੰਗ ਹੁੰਦੀ ਹੈ, ਸਫਾਈ ਹੁੰਦੀ ਹੈ, ਉਹ ਕਰਨ ਤੋਂ ਬਾਅਦ ਜਿਹੜਾ ਤੁਹਾਡੇ ਮੋਟਰਸਾਈਕਲ ਦਾ ਮੋਸ਼ਨ ਹੈ ਪੂਰਾ ਓਕੇ ਹੋ ਜੂ, ਪਿਕਅਪ ਵਗੈਰਾ, ਤੇ ਮਤਲਬ ਕਿ ਪੈਟਰੋਲ ਦਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਜੂਗਾ ਬਾਈ। ਲੈ ਵੀ ਦੇਖ ਸਕਦੇ ਹੋ ਤੁਸੀਂ, ਆਪਾਂ ਇਹ ਨਟ ਖੋਲ੍ਹਦੇ ਹਾਂ, ਜਿਹੜਾ ਤੁਸੀਂ ਦੇਖ ਰਹੇ ਹੋ ਮੈਚਰ ਦਾ, ਇਹਨੂੰ ਵੀ ਆਪਾਂ ਬਾਹਰ ਕੱਢਾਂਗੇ। ਇਹ ਵੀ ਬਹੁਤ ਜ਼ਰੂਰੀ ਹੈ ਖੋਲ੍ਹਣਾ ਸਫਾਈ ਵੇਲੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਹ ਚੀਜ਼ਾਂ ਨੂੰ ਵੀ ਕੱਢਣਾ ਬਹੁਤ ਜ਼ਰੂਰੀ ਨੇ। ਆਹ ਦੇਖੋ ਜੀ, ਇਹਦੇ ਨਾਲ ਵੀ ਐਵਰੇਜ ਬਹੁਤ ਘਟ ਜਾਂਦੀ ਹੈ। ਜਿਵੇਂ ਕਿ ਆਹ ਦੇਖੋ, ਰਬੜ ਕੱਟੀ ਹੋਈ ਹੈ, ਦੇਖ ਸਕਦੇ ਹੋ। ਇਹ ਰਬੜ ਵੀ ਆਪਾਂ ਨਵੀਂ ਪਾਵਾਂਗੇ। ਤੇ ਇਹਦੇ ਉੱਪਰ ਇੱਕ ਵਾਸ਼ਲ ਹੁੰਦੀ ਹੈ, ਇਹ ਵਾਸ਼ਲ ਨੂੰ ਨਾ ਤੁਸੀਂ ਧਿਆਨ ਨਾਲ ਰੱਖਣਾ, ਕਿਉਂਕਿ ਇਹ ਵਾਸ਼ਲ ਗੁੰਮ ਜੇ ਛੇਤੀ ਮਿਲਦੀ ਨਹੀਂ ਹੈਗੀ। ਆਹ ਦੇਖੋ, ਰਬੜ ਤੇ ਦੂਜੀ ਸਾਈਡ ਪੂਰੀ ਕੱਟ ਚੁੱਕੀ ਹੈ ਬਈ, ਆਹ ਦੇਖ ਸਕਦੇ ਹੋ। ਇਹਦੇ ਨਾਲ ਬੜਾ ਫਰਕ ਪੈਂਦਾ ਐਵਰੇਜ ਦਾ। ਆਹ ਦੇਖੋ ਜੀ, ਕਿਉਂਕਿ ਇਹਦੇ ਨਾਲ ਹਵਾ ਦੀ ਜਿਹੜੀ ਮਾਤਰਾ ਹੁੰਦੀ ਹੈ ਉਹ ਵੱਧਦੀ ਘਟਦੀ ਰਹਿੰਦੀ ਹੈ। ਜੇ ਤੁਹਾਡਾ ਵੀ ਮੋਟਰਸਾਈਕਲ ਦੀ ਰੇਸ ਕਦੇ ਵੱਧ ਗਈ, ਕਦੇ ਘਟ ਗਈ, ਆਹ ਰਬੜ ਹੁੰਦੀ ਹੈ, ਉਸ ਵੇਲੇ ਆਹ ਰਬੜ ਨੂੰ ਪਾਉਣਾ ਤੁਸੀਂ, ਠੀਕ ਹੈ ਜੀ। ਇਹਨੂੰ ਆਪਾਂ ਵਿੱਚ ਰੱਖ ਦਾਂਗੇ ਤੇ ਹੁਣ ਆਪਾਂ ਪੈਟਰੋਲ ਨਾਲ ਸਾਫ਼ ਕਰ ਦਾਂਗੇ। ਪੂਰੀ ਵੀਡੀਓ ਦੇਖੋ, ਤੁਹਾਨੂੰ ਹਜੇ ਪੂਰੀ ਗੱਲ ਦੱਸੀ ਨਹੀਂ ਹੈਗੀ ਵੀ ਕਿਹੜੀ ਚੀਜ਼ ਹੈ ਉਹ, ਆਪਾਂ ਦੱਸਾਂਗੇ ਸਾਫ਼ ਕਰਨ ਵੇਲੇ, ਕਿਉਂਕਿ ਹਜੇ ਆਪਾਂ ਨਾ ਇਹਨੂੰ ਸਫਾਈ ਵਗੈਰਾ ਕਰਾਂਗੇ, ਉਹਦਾ ਹੀ ਪੁਆਇੰਟ ਆਊਗਾ ਜਿਹਨੂੰ ਦੱਸਾਂਗੇ ਆਪਾਂ। ਆਹ ਦੇਖੋ, ਇਹਨੂੰ ਆਪਾਂ ਸਾਫ਼ ਇਹੋ ਜਿਹਾ ਕਰ ਦਾਂਗੇ ਜਿਵੇਂ ਕਿ ਕੰਪਨੀ ਚੋਂ ਲਿਆਤਾ ਹੁੰਦਾ ਕਾਰਬੋਰੇਟਰ, ਇੰਨਾ ਸਾਫ਼ ਕਰ ਦਾਂਗੇ। ਪਹਿਲਾਂ ਆਪਾਂ ਪੈਟਰੋਲ ਨਾਲ ਸਾਫ਼ ਕਰਾਂਗੇ, ਇੱਕ ਸਾਡੇ ਲਵੇ ਹੋਰ ਚੀਜ਼ ਵੀ ਹੈ, ਉਹਦੇ ਨਾਲ ਵੀ ਸਾਫ਼ ਕਰਾਂਗੇ ਆਪਾਂ। ਦੇਖ ਸਕਦੇ ਹੋ ਬਈ, ਆਹ ਦੇਖੋ, ਚੰਗੀ ਤਰ੍ਹਾਂ ਕਰਕੇ ਨਾ ਸਾਫ਼ ਇਹਨੂੰ ਗੱਲ ਬਣਾਵਾਂਗੇ। ਕਾਫੀ ਸਾਰੇ ਗੰਦਗੀ ਜੰਮੀ ਹੋਈ ਹੈ, ਆਪਾਂ ਇਹਨੂੰ ਸਾਫ਼ ਕਰਦੇ ਹਾਂ ਚੰਗੀ ਤਰ੍ਹਾਂ। ਆਹ ਦੇਖ ਸਕਦੇ ਹੋ ਨਾ, ਇਹਨੂੰ ਪੂਰੀ ਚੰਗੀ ਤਰ੍ਹਾਂ ਸਾਫ਼ ਕਰਤਾ ਨਾ, ਤੁਸੀਂ ਐਂ ਕਹੋਗੇ ਵੀ ਹੁਣੇ ਯਾਰ ਕੰਪਨੀ ਚੋਂ ਲੈ ਕੇ ਕਾਰਬੋਰੇਟਰ ਡੱਬੇ ਚੋਂ ਨਾ ਲਾ ਰਹੇ ਹੋ, ਇੰਨੀ ਸੋਹਣੀ ਲੁੱਕ ਬਣਾ ਦਾਂਗੇ ਆਪਾਂ। ਜੇ ਕਾਰਬੋਰੇਟਰ ਸਾਫ਼ ਕਰੇ ਤਾਂ ਚੰਗੀ ਤਰ੍ਹਾਂ ਹੀ ਕਰੇ, ਨਹੀਂ ਫਿਰ ਕਰੇ ਨਾ। ਚੰਗੀ ਤਰ੍ਹਾਂ ਸਾਫ਼ ਕਰਕੇ ਤੁਹਾਨੂੰ ਫਿਟਿੰਗ ਕਰਕੇ ਦਿਖਾਵਾਂਗੇ ਇਹਦੀ ਪੂਰੀ ਵਧੀਆ। ਲੈ ਵੀਡੀਓ ਸ਼ੇਅਰ ਕਰ ਦਿਓ ਬਈ, ਕਿਉਂਕਿ ਆਪਾਂ ਤੁਹਾਡੇ ਵਾਸਤੇ ਪੂਰੀ ਘੈਂਟ ਘੈਂਟ ਵੀਡੀਓ ਬਣਾਉਂਦੇ ਆ। ਆਪਾਂ ਕੋਈ ਕੱਟ ਵੱਟ ਨਹੀਂ ਕਰਦੇ, ਸਿੱਧੀ ਆਪਣੀ ਲਾਈਵ ਵੀਡੀਓ ਹੁੰਦੀ ਨੇ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਬਸ ਇੰਨਾ ਕੰਮ ਸਾਡਾ ਜ਼ਰੂਰ ਕਰ ਦਿਆ ਕਰੋ। ਆਪਾਂ ਤੁਹਾਨੂੰ ਪੂਰੀਆਂ ਘੈਂਟ ਘੈਂਟ ਵੀਡੀਓ ਬਣਾ ਕੇ ਭੇਜਦੇ ਆ, ਕਿਉਂਕਿ ਆਪਣਾ ਜਿਹੜਾ ਸਮਾਂ ਬਹੁਤ ਕੀਮਤੀ ਹੁੰਦਾ, ਉਹ ਵੀ ਅਸੀਂ ਛੱਡਦੇ ਹਾਂ ਤੁਹਾਡੇ ਵਾਸਤੇ, ਕਿਉਂਕਿ ਤੁਹਾਡੇ ਤੱਕ ਸਾਡਾ ਮੈਸੇਜ ਪਹੁੰਚਦਾ ਰਹੇ, ਤੁਹਾਡਾ ਵੀ ਨੁਕਸਾਨ ਹੋਣੋਂ ਬਚ ਜੇ, ਇਸ ਕਰਕੇ ਵੀ ਆਪਾਂ ਨੂੰ ਵੀਡੀਓ ਬਣਾਉਣੀਆਂ ਪੈਂਦੀਆਂ ਨੇ। ਨਾਲੇ ਸਾਡਾ ਫਾਇਦਾ, ਨਾਲੇ ਤੁਹਾਡਾ ਫਾਇਦਾ। ਐ ਨਹੀਂ ਹੈ ਕੱਲਾ ਤੁਹਾਡਾ ਹੀ ਫਾਇਦਾ ਕਰਦੇ ਆ, ਸਾਡਾ ਵੀ ਬੜਾ ਫਾਇਦਾ ਹੁੰਦਾ ਇਹਦੇ ਨਾਲ, ਵੀਡੀਓ ਚੱਲਣ ਨਾਲ। ਬਸ ਤੁਸੀਂ ਲਾਈਕ ਵਾਲਾ ਬਟਨ ਜ਼ਰੂਰ ਦੱਬਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ। ਇਹਦੇ ਨਾਲ ਸਾਡਾ ਹੌਸਲਾ ਅਫਜ਼ਾਈ ਹੋ ਜਾਂਦਾ, ਤੁਹਾਨੂੰ ਨਵੇਂ ਨਵੇਂ ਮੈਸੇਜ ਮਿਲਦੇ ਰਹਿਣਗੇ।
ਲੈ ਵੀ, ਇਹ ਆਪਾਂ ਧੋ ਚੁੱਕੇ ਆ। ਹੁਣ ਇਹਨੂੰ ਧੋ ਕੇ ਦਿਖਾਉਂਦੇ ਦੁਬਾਰਾ ਇੱਕ ਵਾਰੀ ਹੋਰ ਵੀ ਕਿੰਨਾ ਕੁ ਸਾਫ਼ ਹੋ ਜਾਊਗਾ ਇਹ। ਆ ਜਾਓ ਵੀ, ਉੱਥੇ ਚੱਲਦੇ ਆ ਡੱਗ ਤੇ, ਬਣਾਉਂਦੇ ਆ ਸਫਾਈ ਇਹਦੀ। ਆ ਦੇਖੋ, ਸਾਫ਼ ਤਾਂ ਪੂਰਾ ਹੋ ਚੁੱਕਿਆ, ਪਰ ਇਦੋਂ ਵੀ ਸਾਫ਼ ਹੋ ਜੂ ਬਾਈ। ਤੁਹਾਨੂੰ ਐ ਲੱਗੂ ਵੀ ਹੁਣੀ ਕਾਰਬੋਰੇਟਰ ਨਵਾਂ ਲਿਆਤਾ ਹੈ। ਆ ਜਾਓ, ਜਿਹੜੀ ਆਹ ਦੋ ਨਿੱਪਲ ਨੇ ਜੈਟ, ਇਹਨਾਂ ਨੂੰ ਵੀ ਲੈ ਕੇ ਚੱਲਦੇ ਆ। ਆ ਦੇਖੋ ਜੀ, ਹਾਲਤ ਕਿਹੋ ਜਿਹੀ ਹੈ, ਆਪਾਂ ਇਹਨੂੰ ਜਮਾਂ ਨਵਾਂ ਬਣਾ ਦਾਂਗੇ। ਆ ਦੇਖੋ ਕਿੰਨਾ ਇਹਦੇ ਵਿੱਚ ਕੁਝ ਜਗ੍ਹਾ ਤੇ ਮੈਲ ਰਹਿ ਜਾਂਦੀ ਹੈ ਇਹਦੀ, ਜਿਵੇਂ ਕਿ ਆਹ ਤੁਸੀਂ ਦੇਖ ਰਹੇ ਹੋ ਇਹਦੇ ਵਿੱਚ, ਇਹਦੇ ਵਿੱਚੋਂ ਆਪਾਂ ਕੱਢਾਂਗੇ ਮੈਲ। ਜਿਵੇਂ ਕਿ ਤੁਸੀਂ ਇਹਨੂੰ ਦੇਖ ਰਹੇ ਹੋ ਨਾ, ਇਹਦੇ ਅੰਦਰ ਰਹਿ ਜਾਂਦੀ ਹੈ, ਇਹਨੂੰ ਕੱਢਦੇ ਆ ਮੈਲ। ਆ ਦੇਖੋ, ਇਹ ਸਾਰੇ ਚੀਜ਼ਾਂ ਨੂੰ ਕਰ ਦਿੰਦਾ ਸਾਫ਼ ਨਾਲ ਦੀ ਨਾਲ। ਤੁਸੀਂ ਦੇਖ ਸਕਦੇ ਹੋ ਬਾਈ, ਐਂ ਗੱਲ ਬਣਾ ਜਾਂਦਾ ਇਹ। ਇਹਦੇ ਬਾਰੇ ਵੀ ਆਪਾਂ ਵੀਡੀਓ ਪਾ ਚੁੱਕੇ ਆ, ਆਪਾਂ ਸਾਡੇ YouTube ਤੇ ਜਾ ਕੇ ਦੇਖ ਸਕਦੇ ਹੋ ਵੀਡੀਓ ਬਈ। bike longowal ਤੇ ਜਿਹੜਾ ਆਪਣਾ ਪੇਜ ਬਣਿਆ ਹੋਇਆ, ਉਹਤੇ ਵੀ ਦੇਖ ਸਕਦੇ ਹੋ। ਆਪਾਂ ਕਾਫੀ ਵੀਡੀਓ ਪਾਈਆਂ ਹੋਈਆਂ ਨੇ, ਪਰ ਇਹ ਸਫਾਈ ਪੂਰੀ ਘੈਂਟ ਕਰਦਾ। ਐ ਨਹੀਂ ਹੈ ਕਿਤੇ ਮੈਲ ਜਿਹੀ ਰਹਿ ਜੂਗੀ, ਕੋਈ ਬਾਹਲਾ ਖਾਪਣ ਦੀ ਲੋੜ ਨਹੀਂ ਹੈਗੀ ਇਹਨਾਂ ਨਾਲ। ਆ ਦੇਖੋ, ਤੁਹਾਨੂੰ ਪਾਣੀ ਮਾਰ ਕੇ ਦਿਖਾਉਂਦੇ ਆ ਇਹਨੂੰ, ਜਮਾਂ ਹੈਰਾਨ ਹੋ ਜਾਓਗੇ। ਇਹਦੀ ਵੀ ਕਰ ਦਿੰਦੇ ਆ ਕੌਲੀ ਜਿਹੀ ਨੂੰ ਸਾਫ਼। ਇਹ ਪੂਰੀ ਵਧੀਆ ਚੀਜ਼ ਹੈ, ਕੋਈ ਐ ਨੁਕਸਾਨ ਵਾਲੀ ਵੀ ਨਹੀਂ, ਹੱਥ ਵੀ ਨਹੀਂ ਖਰਾਬ ਕਰਦੀ। ਜੇ ਤੁਸੀਂ ਕੋਈ ਸੋਚੋ ਵੀ ਹੱਥ ਖਰਾਬ ਕਰ ਦੋ, ਇਸ ਤਰ੍ਹਾਂ ਵੀ ਨਹੀਂ ਹੈਗੀ। ਆ ਦੇਖੋ ਜੀ, ਦੇਖ ਸਕਦੇ ਹੋ ਬਾਈ, ਪੂਰੀ ਗੱਲ ਬਣਾ ਰਹੀ ਹੈ ਇਹ। ਬਾਕੀ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਇਹ ਚੀਜ਼ ਕਿਵੇਂ ਲੱਗ ਰਹੀ ਹੈ। ਨਾਲ ਦੀ ਨਾਲ ਕਰ ਦਿਓ ਕਮੈਂਟ ਬਾਈ। ਵੀਡੀਓ ਤੇ ਧਿਆਨ ਮਾੜਾ ਜਿਹਾ ਹਟਾ ਕੇ ਨਾ ਕਮੈਂਟ ਕਰਿਓ ਮਾੜਾ ਜਿਹਾ। ਲਾਈਕ ਆਹ ਬਟਨ ਜ਼ਰੂਰ ਦੱਬਿਓ। ਆਹ ਜੈਟਾਂ ਨੂੰ ਜਿਹੜੇ ਹੁੰਦੇ ਨੇ, ਆਹ ਦੇਖ ਸਕਦੇ ਹੋ ਬਾਈ, ਇਹਨਾਂ ਨੂੰ ਨਾ, ਜਿਵੇਂ ਕਿ ਆਹ ਦੇਖ ਰਹੇ ਹੋ, ਇਹਨਾਂ ਨੂੰ ਸਾਫ਼ ਕਰਨ ਵਾਸਤੇ ਪਤਾ ਕੀ ਕਰਦੇ ਹੁੰਦੇ ਨੇ? ਵਿੱਚ ਤਾਰਾਂ ਮਾਰਦੇ ਨੇ ਜਾਂ ਇੱਧਰ ਹੀ ਤਾਰਾਂ ਮਾਰਦੇ, ਉਹਦੇ ਨਾਲ ਇਹ ਜਿਹੜਾ ਸੁਰਾਖ ਖਰਾਬ ਹੋ ਜਾਂਦੇ ਨੇ ਬਈ। ਜਿਵੇਂ ਕਿ ਮਿਸਿੰਗ ਦੀ ਦਿੱਕਤ ਆਉਂਦੀ ਨਾ, ਆਹ ਚੀਜ਼ ਆ ਬਈ, ਆਹ ਦੇਖ ਸਕਦੇ ਹੋ, ਇਹਦੇ ਉੱਪਰ ਕਾਰਬਨ ਆ ਜਾਂਦਾ, ਜਿਹੜੇ ਆਹ ਸੁਰਾਖ ਹੁੰਦੇ ਨਾ, ਇਹ ਬੰਦ ਹੋ ਜਾਂਦੇ ਨੇ। ਜੇ ਅੱਧੇ ਵੀ ਬੰਦ ਹੋ ਗਏ ਨਾ, ਤਾਂ ਤੁਹਾਡੀ ਐਵਰੇਜ ਨਹੀਂ ਸੈੱਟ ਹੋਊਗੀ ਬਾਈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਦੀ ਐਵਰੇਜ ਆ ਜਿਹੜੀ, ਉਹ ਪੂਰੀ ਸੈਟਿੰਗ ਨਹੀਂ ਹੋਊਗੀ, ਕਿਉਂਕਿ ਜਿੰਨਾ ਮਰਜ਼ੀ ਤੁਸੀਂ ਕਾਰਬੋਰੇਟਰ ਦਾ ਮਿਕਸਚਰ ਸੈੱਟ ਕਰ ਲਓ, ਕੁਛ ਮਰਜ਼ੀ ਕਰ ਲਓ, ਸੈਟਿੰਗ ਜਿਹੜੀ ਮਰਜ਼ੀ ਕਰ ਲਓ, ਹੋਣੀ ਨਹੀਂ। ਇਹਨੂੰ ਵੀ ਤੁਸੀਂ ਨਾ ਐਸੇ ਨਾਲ ਹੀ ਸਾਫ਼ ਕਰਨਾ, ਕਿਉਂਕਿ ਇਹਨੂੰ ਕੁਛ ਚੱਕਰ ਨਹੀਂ ਬਾਹਲਾ ਹੈਗੇ। ਇਹ ਐਂ ਬਣਾ ਦੂ, ਜਮਾਂ ਨਵੇਂ ਵਾਂਗੂ ਬਣਾ ਦੂ, ਜਿਵੇਂ ਨਵੇਂ ਹੁੰਦੇ ਨਾ, ਇਸ ਤਰ੍ਹਾਂ ਦੇ ਬਣਾ ਦੂ ਬਈ। ਆ ਦੇਖੋ, ਇਹ ਬਸ ਐ ਮਾਰਨ ਦੀ ਦੇਰੀ ਹੈ, ਉਦੋਂ ਬਾਅਦ ਤਾਂ ਮੈਂ ਕਹਿੰਦਾ ਸਰੇ ਗੱਲਬਾਤ ਆ ਬਈ। ਆ ਕਾਰਬੋਰੇਟਰ ਦੇਖੋ ਕਿੱਦਾਂ ਦੀ ਗੱਲ ਬਣਦੀ ਹੈ ਨਾ ਬਈ। ਲੈ ਵੀ ਦੱਸਿਓ ਕਿੰਨਾ ਕਮੈਂਟ ਕਰਕੇ ਵੀ ਕਾਰਬੋਰੇਟਰ ਦੀ ਬਣ ਗਈ ਗੱਲ। ਤੁਹਾਨੂੰ ਧੋ ਕੇ ਦਿਖਾਉਂਦੇ ਆਪਾਂ, ਪਹਿਲਾਂ ਪਾਣੀ ਨਾਲ ਹੀ ਧੋਵਾਂਗੇ ਸਿਰਫ ਆਪਾਂ, ਕੁਛ ਹੋਰ ਨਹੀਂ ਲਾਉਂਦੇ। ਆ ਦੇਖੋ, ਵਿੱਚ ਥੋੜੀ ਮੋਟੀ ਕਾਰਬਨ ਹੈਗੀ ਤੀ ਹਜੇ, ਉਹ ਤੇ ਆਪਾਂ ਮਾਰੀ ਨਹੀਂ। ਆ ਦੇਖੋ, ਪੂਰੀ ਐ ਮਾਰਨੇ ਸਾਰੇ ਪਾਸੇ, ਇਹਦੇ ਵਿੱਚ ਨਹੀਂ ਮਾਰਨੇ ਨਾ, ਇਹਨਾਂ ਦੇ ਵਿੱਚ ਮਾਰਨੇ ਆ। ਤੁਸੀਂ ਇੱਧਰ ਇੱਧਰ ਹੀ ਮਾਰਨੇ ਇਹਨੂੰ। ਲੈ ਵੀ, ਆ ਜਾਓ ਕੇਰਾਂ ਟੂਟੀ ਤੇ ਧੋ ਦਿੰਦੇ ਆਪਾਂ ਇਹਨੂੰ ਇੱਕ ਵਾਰੀ। ਟੂਟੀ ਤੇ ਧੋ ਕੇ ਕਾਰਬੋਰੇਟਰ ਦੀ ਜਮਾਂ ਗੱਲ ਬਣ ਗਈ।
ਜਿਹੜੀ ਆਪਾਂ ਐਵਰੇਜ ਬਾਰੇ ਕਹਿ ਰਹੇ ਸੀ ਵੀ ਉਹ ਕਿਹੜੀ ਚੀਜ਼ ਹੈ ਜਿਹੜੀ ਸਾਰਾ ਕੁਝ ਕਰਨ ਤੋਂ ਬਾਅਦ ਵੀ ਤੁਹਾਡੀ ਐਵਰੇਜ ਸੈੱਟ ਨਹੀਂ ਆਉਂਦੀ, ਆਹ ਚੀਜ਼ ਹੈ ਬਈ, ਇਹਨੂੰ ਸਲੋ ਜੈਟ ਕਹਿੰਦੇ ਨੇ। ਇਹਦੇ ਛੋਟੇ ਛੋਟੇ ਕਚਰੇ ਆ ਜਾਂਦੇ ਨੇ, ਇਹਨਾਂ ਨੂੰ ਚੰਗੀ ਬਈ ਐਸੇ ਨਾਲ। ਇਹਦੇ ਵਿੱਚ ਤਾਰ ਕਦੇ ਨਹੀਂ ਮਾਰਨੀ, ਤਾਰ ਮਾਰਨ ਵਾਲੇ ਤੇ ਸੁਰਾਖ ਹੋ ਜਾਂਦਾ ਖਰਾਬ। ਆਹ ਦੇਖ ਸਕਦੇ ਹੋ ਕਿਵੇਂ ਨਵਾਂ ਨਵਾਂ ਬਣ ਗਿਆ ਬਈ। ਤੇ ਆਹ ਕਾਰਬੋਰੇਟਰ ਦੇਖੋ ਬਈ, ਲੱਗਦਾ ਨਾ ਜਿਵੇਂ ਨਵਾਂ ਹੁੰਦਾ। ਲਈ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਓ ਵੀ ਤੁਹਾਨੂੰ ਇਹ ਚੀਜ਼ ਕਿਵੇਂ ਲੱਗੀ। ਬਾਕੀ ਫਿਟਿੰਗ ਬਾਰੇ ਤੁਹਾਨੂੰ ਪਤਾ ਹੀ ਹੈ ਵੀ ਫਿਟਿੰਗ ਕਿਸ ਤਰ੍ਹਾਂ ਦੀ ਹੁੰਦੀ ਹੈ ਇਹਦੀ, ਉਹ ਤਾਂ ਨਾਰਮਲੀ ਕੰਮ ਹੈ ਕਿਹੜਾ ਫਿਟਿੰਗ ਕਰਨਾ। ਜਿਹੜੀ ਉਹ ਰਬੜ ਆ ਤੁਸੀਂ ਉਹ ਵੀ ਨਵੀਂ ਪਾਉਣੀ ਹੈ। ਤੇ ਆਹ ਕਾਰਬੋਰੇਟਰ ਤਾਂ ਤੁਹਾਨੂੰ ਸਾਰੇ ਵੀਰਾਂ ਨੂੰ ਹੀ ਪਤਾ ਹੁੰਦਾ, ਮਕੈਨਿਕ ਵੀਰਾਂ ਨੂੰ। ਪਰ ਸਾਡੀ ਸਫਾਈ ਦੇਖ ਕੇ ਕਮੈਂਟ ਜਰੂਰ ਕਰਿਓ ਬਈ। ਜਿਹੜਾ ਅਸੀਂ ਸਫਾਈ ਕਰਦੇ ਹਾਂ ਉਹਦੇ ਵਾਸਤੇ ਇੱਕ ਕਮੈਂਟ ਤਾਂ ਜ਼ਰੂਰ ਬਣਦਾ ਹੈ, ਜਾਂ ਹਾਂ ਜਾਂ ਨਾ ਚ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ। ਯੈਸ ਜਾਂ ਨੋ ਜ਼ਰੂਰ ਦੱਸਿਓ ਬਈ। ਜੇ ਪੂਰੀ ਵਧੀਆ ਲੱਗੀ ਨਾ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ।